पहुंचे हैं और ये कई किलोमीटर्स तक। ਅਟਾਰੀ ਬਾਰਡਰ ਤੇ ਅੱਜ ਇੱਕ ਵੱਡਾ ਕਿਸਾਨ ਜਿਹੜਾ ਪ੍ਰੋਟੈਸਟ ਹੋ ਰਿਹਾ ਹੈ, ਟਰੈਕਟਰ ਮਾਰਚ ਦੇ ਰੂਪ ਦੇ ਵਿੱਚ ਇਹ ਪ੍ਰੋਟੈਸਟ ਜਿਹੜਾ ਹੈ ਅਟਾਰੀ ਬਾਰਡਰ ਤੋਂ ਅੰਮ੍ਰਿਤਸਰ ਸ਼ਹਿਰ ਤੱਕ ਹੋ ਰਿਹਾ ਹੈ ਔਰ ਸਾਡੇ ਨਾਲ ਨੇ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ। ਪੰਧੇਰ ਸਾਹਿਬ, ਅੱਜ ਇੱਕ ਬੜਾ ਵੱਡਾ ਪ੍ਰੋਟੈਸਟ ਕਰ ਰਹੇ ਹੋ, ਟਰੈਕਟਰ ਮਾਰਚ ਕੱਢ ਰਹੇ ਹੋ ਅਟਾਰੀ ਬਾਰਡਰ ਤੋਂ ਲੈ ਕੇ ਅੰਮ੍ਰਿਤਸਰ ਸ਼ਹਿਰ ਤੱਕ, ਕੀ ਇਹਦਾ ਮਕਸਦ ਹੈ ਔਰ ਮੇਨ ਇੰਨਾ ਇਕੱਠ ਤੁਸੀਂ ਕਰ ਰਹੇ ਹੋ, ਇਹ ਅੱਜ ਦਾ ਦਿਨ ਕਿਉਂ ਚੁਣਿਆ?
ਹਾਂ ਦੇਖੋ, ਸਾਡੇ ਸੂਬੇ ਦੇ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਨੇ, ਮੈਂ ਸੀਨੀਅਰ ਲੀਡਰ ਆਪਣੀ ਜਥੇਬੰਦੀ ਦਾ। ਅੱਜ ਸਾਡਾ ਮਕਸਦ ਸੀਗਾ ਵੀ ਆਜ਼ਾਦੀ ਦਾ ਦਿਹਾੜਾ ਹੈਗਾ। ਉੱਨੀ ਸੌ ਸੰਤਾਲੀ ਵਿੱਚ ਅਸੀਂ ਆਜ਼ਾਦੀ ਲਈ, ਅੰਗਰੇਜ਼ ਬਾਹਰ ਕੱਢੇ। ਆਜ਼ਾਦੀ ਦੇ ਭਾਵ ਅਰਥ ਆ ਵੀ ਆਪਣੀਆਂ ਮੁਸ਼ਕਲਾਂ ਤੇ ਪੂਰੀ ਤਰ੍ਹਾਂ ਕਾਬੂ ਪਾ ਕੇ ਤੋਂ ਮੁਕਤੀ ਹਾਸਲ ਕਰ ਦੇਣਾ। ਦੁੱਖ ਦੀ ਇਹ ਗੱਲ ਆ ਵੀ ਅੱਜ ਵੀ ਸਾਡੇ ਨੌਜਵਾਨ ਬੇਰੁਜ਼ਗਾਰੀ ਦਾ ਸ਼ਿਕਾਰ ਨੇ, ਸਾਡਾ ਜਿਹੜਾ ਗਰੀਬ ਆ ਉਹ ਮਹਿੰਗਾਈ ਦਾ ਸ਼ਿਕਾਰ ਹੈਗਾ, ਕਿਸਾਨ ਨੂੰ ਫਸਲ ਦਾ ਮੰਡੀ ਵਿੱਚ ਸਹੀ ਭਾਅ ਨਹੀਂ ਮਿਲ ਰਿਹਾ ਹੈਗਾ, ਸਾਨੂੰ ਮੰਡੀ ਖੁੱਸਣ ਦਾ ਵੀ ਡਰ ਆ ਵੀ ਪ੍ਰਾਈਵੇਟ ਨਾ ਹੋ ਜੇ। ਸੈਕੰਡਲੀ ਹੈਗਾ ਵੀ ਜਿਹੜਾ ਮਜ਼ਦੂਰ ਆ ਉਹਦੇ ਰੁਜ਼ਗਾਰ ਨਹੀਂ ਹੈਗਾ। ਇਹ ਤਿੰਨੇ ਚੀਜ਼ਾਂ ਨੂੰ ਸੁਣ ਕੇ ਅਸੀਂ ਇਹ ਅੱਜ ਗੱਲ ਕੀਤੀ ਵੀ ਜਿਹੜੇ ਸ਼ਹੀਦਾਂ ਨੇ, ਜਿਹੜੇ ਸਾਡੇ ਲੈਜੈਂਡਸ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸੁਪਨਾ ਤੇ ਲਿਆ ਹੋ ਵੀ ਇਹ ਮੁਲਕ ਇਹੋ ਜਿਹਾ ਹੋਊ ਵੀ ਕੋਈ ਗਰੀਬ ਨਾ ਹੋਊ, ਕੋਈ ਭੁੱਖਾ ਨਾ ਸੌ, ਕੋਈ ਸੜਕਾਂ ਤੇ ਨਾ ਹੋਊ, ਉਹ ਅੱਜ ਸੁਪਨੇ ਨਹੀਂ ਪੂਰੇ ਹੋਏ। ਅਸੀਂ ਕਹਿੰਦੇ ਉਹ ਸ਼ਹੀਦਾਂ ਦੇ ਸੁਪਨਿਆਂ ਵਾਲਾ ਮੁਲਕ ਬਣਾਉਣ ਲਈ ਆਵਾਜ਼ ਚੱਕ ਰਹੇ ਹਾਂ ਵੀ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ। ਸਾਡਾ ਵੀ ਪੱਖ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਡਾ ਹੱਕ ਮੰਨਦਾ ਵਾ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕੀਤਾ ਜਾਵੇ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਸਾਨੂੰ ਫਸਲੀ ਬੀਮਾ ਯੋਜਨਾ ਬਣਾ ਕੇ ਦਿੱਤੀ ਜਾਵੇ, ਅਤੀ ਆਦਿ ਮੰਗਾਂ ਨੇ। ਔਰ ਜਿਹੜੇ ਨਵੇਂ ਕਾਨੂੰਨ ਲੈ ਕੇ ਆਈ ਸਰਕਾਰ, ਕ੍ਰਿਮੀਨਲ ਲਾਅ, ਉਹ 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 ਜ਼ਬਰਦਸਤੀ ਲੈਂਦੇ ਆ, ਉਹਦੀ ਪਾਰਲੀਮੈਂਟ ਤੇ ਕੋਈ ਚਰਚਾ ਨਹੀਂ ਹੋਈ, ਲਾਅ ਮਿਨਿਸਟਰੀ ਦਾ ਕਮਿਸ਼ਨ ਨਹੀਂ ਬੈਠਾ, ਗ੍ਰਹਿ ਮੰਤਰੀ ਨੇ ਪਾਸ ਕਰਤੇ, ਕਿਸੇ ਪੁਲਿਸ ਅਫਸਰ ਨੇ ਪਾਸ ਕੀਤੇ ਲੱਗਦੇ ਆ, ਤੁਸੀਂ ਚਰਚਾ ਵੀ ਨਹੀਂ ਕੀਤੀ, ਲੋਕਾਂ ਨੂੰ ਨਹੀਂ ਪੁੱਛਿਆ ਹੈਗਾ। ਇਹ ਕਾਨੂੰਨ ਬਹੁਤ ਘਾਤਕ ਤੇ ਮਾੜੇ ਹੈਗੇ ਆ। ਮਸਲਨ ਤੁਹਾਨੂੰ ਚੌਵੀ ਘੰਟੇ ਪਹਿਲੋਂ ਰੱਖਣਾ ਹੀ ਪੁਲਿਸ ਨੇ, ਐਫ ਆਈ ਆਰ ਚਾਰਜ ਦੀ, ਹੁਣ ਐਫ ਆਈ ਆਰ ਦੀ ਲੋੜ ਨਹੀਂ, ਹੁਣ ਤੁਹਾਡਾ ਜੁਡੀਸ਼ੀਅਲ ਮੈਜਿਸਟ੍ਰੇਟ ਨਹੀਂ ਲੋੜ ਹੈਗੀ, ਹੁਣ ਐਗਜ਼ੈਕਟਿਵ ਮੈਜਿਸਟ੍ਰੇਟ, ਤਹਿਸੀਲਦਾਰ ਤੇ ਐਸਡੀਐਮ ਪਹਿਲੋਂ ਸਰਕਾਰ ਦੇ ਹੁੰਦੇ ਆ। ਪੰਦਰਾਂ ਦਿਨ ਦੀ ਬਜਾਏ ਕੇਸ ਕੇਸਾਂ ਵਿੱਚ ਚਾਲੀ ਦਿਨ, ਕਈਆਂ ਕੇਸਾਂ ਵਿੱਚ ਸੱਠ ਦਿਨ ਤੇ ਨੱਬੇ ਦਿਨ ਤੁਹਾਨੂੰ ਅੰਦਰ ਰੱਖਿਆ ਜਾਂਦਾ। ਘਾਤਕ ਨੇ, ਵਾਪਸ ਲੈਣੇ ਚਾਹੀਦੇ ਆ।
ਅੱਜ ਵੱਡੀ ਸੰਖਿਆ 'ਚ ਤੁਸੀਂ ਟਰੈਕਟਰ ਮਾਰਚ ਤੋਂ ਕੱਢ ਰਹੇ, ਕਿੰਨਾ ਕੁ ਇਕੱਠ ਕਰ ਰਹੇ ਹੋ ਔਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰਕਾਰ ਨੂੰ?
ਦੇਖੋ, ਸਾਡੇ ਨਾ ਇੱਥੇ ਅਸੀਂ ਚਾਹੁੰਦੇ ਤਾਂ ਦੋ ਤਿੰਨ ਹਜ਼ਾਰ ਟਰੈਕਟਰ ਵੀ ਆ ਜਾਣਾ, ਪਰ ਸਾਤੋਂ ਸਾਂਭਿਆ ਨਹੀਂ ਸੀ ਜਾਣਾ। ਅਸੀਂ ਪੂਰੇ ਜ਼ਿਲ੍ਹੇ ਵਿੱਚ ਬੱਤੀ ਥਾਵਾਂ ਤੇ ਪ੍ਰੋਗਰਾਮ ਵੰਡ ਲਿਆ। ਅੱਜ ਆਹ ਮਾਰਚ ਦੇ ਵਿੱਚ ਪੰਜ ਛੇ ਸੌ ਟਰੈਕਟਰ ਜ਼ਰੂਰ ਹੋਊਗਾ। ਇੱਥੇ ਥੋੜਾ ਕਰ ਲਿਆ ਸੀ ਵੀ ਇੰਨੇ ਨਾਲ ਸ਼ਾਇਦ ਰੋਡ ਬਲੌਕਸ ਨਾ ਹੋ ਜੇ, ਕੋਈ ਸਮੱਸਿਆ ਨਾ ਆਵੇ। ਤੇ ਦੇਸ਼ ਲੈਵਲ ਤੇ ਜੇ ਅਸੀਂ ਇਹਦੀ ਝਾਤ ਮਾਰ ਕੇ ਦੇਸ਼ ਲੈਵਲ ਤੇ ਲੱਖਾਂ ਟਰੈਕਟਰ ਨਿਕਲਣਗੇ ਤੇ ਲੱਖਾਂ ਕਿਸਾਨ ਹੋਣਗੇ।
ਸੋ ਇਹ ਸਨ ਸਰਵਣ ਸਿੰਘ ਪੰਧੇਰ, ਜੋ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ। ਉਹਨਾਂ ਦੱਸਿਆ ਵੀ ਕਿਉਂ ਨਵੇਂ ਜਿਹੜੇ ਕ੍ਰਿਮੀਨਲ ਲਾਜ਼ ਨੇ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ ਔਰ ਵੱਡਾ ਜਿਹੜਾ ਪ੍ਰੋਟੈਸਟ ਮਾਰਚ ਜਿਹੜਾ ਉਹ ਅਟਾਰੀ ਬਾਰਡਰ ਤੋਂ ਅੰਮ੍ਰਿਤਸਰ ਸ਼ਹਿਰ ਵੱਲ ਵਧੇਗਾ। ਅਟਾਰੀ ਬਾਰਡਰ ਤੋਂ ਕੈਮਰਾ ਪਰਸਨ ਅਮਨ ਦੇ ਨਾਲ ਅਸੀਮ ਬੱਸੀ।